ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਵਾਸਤੇ ਜੋ ਦੁਖੀ ਹੈ, ਭਾਵ ਕਿ ਆਪਣੀ ਜ਼ਿੰਦਗੀ ਤੋਂ ਬਹੁਤ ਦੁਖੀ ਅਤੇ ਬਹੁਤ ਨਿਰਾਸ਼ ਹਨ ਅਤੇ ਦੁੱਖ ਕਿਸੇ ਵੀ ਪ੍ਰਕਾਰ ਦਾ ਹੋਵੇ ਜਾਂ ਕੋਈ ਤੁਹਾਡੀ ਇੱਛਾ ਪੂਰੀ ਨਾ ਹੁੰਦੀ ਹੋਵੇ, ਕਹਿਣ ਦਾ ਭਾਵ ਕਿ ਦੁੱਖ ਭਾਵੇਂ ਕੋਈ ਵੀ ਹੋਵੇ, ਤਾਂ ਅਸੀਂ ਤੁਹਾਨੂੰ ਇੱਕ ਸ਼ਬਦ ਚਾਰ ਅੱਖਰਾਂ ਦਾ ਦੱਸਦੇ ਹਾਂ ਜੋ ਤੁਹਾਡੀ ਰਸਨਾ ਤੇ ਆਉਂਦਿਆਂ ਸਾਰ ਹੀ ਆਪਣਾ ਅਸਰ ਵਿਖਾਉਣਾ ਸ਼ੁਰੂ ਕਰ ਦੇਵੇਗਾ ਅਤੇ ਇੱਕ ਮਿੰਟ ਜਪਦਿਆਂ ਸਾਰ ਹੀ ਤੁਹਾਡਾ ਮਨ ਵੀ ਹਲਕਾ ਹੋ ਜਾਵੇਗਾ ਅਤੇ ਦੁੱਖ ਵੀ ਦੂਰ ਹੋ ਜਾਣਗੇ। ਅਤੇ ਸੰਗਤ ਜੀ, ਇਹ ਜੁਗਤੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਜਮਾ ਕੇ ਜ਼ਰੂਰ ਦੇਖਿਓ। ਸਤਿਗੁਰੂ ਸੱਚੇ ਪਾਤਸ਼ਾਹ ਤੇ ਯਕੀਨ ਰੱਖ ਕੇ ਕਹਿ ਰਹੇ ਹਾਂ ਕਿ ਇਸ ਦਾ ਲਾਭ ਤੁਹਾਨੂੰ ਜ਼ਰੂਰ ਹੋਵੇਗਾ। ਅਤੇ ਕਿਹੜਾ ਸ਼ਬਦ ਹੈ ਜਿਹੜਾ ਦੁੱਖ ਅਤੇ ਨਿਰਾਸ਼ਾ ਸਾਡੀ ਜ਼ਿੰਦਗੀ ਚੋਂ ਦੂਰ ਕਰੇਗਾ? ਇੱਥੇ ਤੁਹਾਨੂੰ ਇੱਕ ਛੋਟੀ ਜਿਹੀ ਸਾਖੀ ਸੁਣਾਉਂਦੇ ਹਾਂ, ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਅਤੇ ਵੀਡੀਓ ਵਿੱਚ ਦਿੱਤੀ ਗਈ ਸਿੱਖਿਆ ਨੂੰ ਸਮਝਣਾ। ਤਾਂ ਦੇਖੋ ਸੰਗਤ ਜੀ, ਦੁੱਖ ਹੋਣਾ ਜਾਂ ਸੁੱਖ ਹੋਣਾ ਜਾਂ ਬਿਨਾਂ ਗੱਲ ਤੋਂ ਦੁਖੀ ਹੁੰਦੇ ਰਹਿਣਾ ਜਾਂ ਫਿਰ ਦੁੱਖ ਦੇ ਹੁੰਦਿਆਂ ਹੋਇਆਂ ਵੀ ਚੜ੍ਹਦੀ ਕਲਾ ਵਿੱਚ ਰਹਿਣਾ। ਅਤੇ ਸੰਗਤ ਜੀ, ਇਹ ਸਾਡੇ ਹੱਥ ਵਿੱਚ ਹੁੰਦਾ ਹੈ ਅਤੇ ਆਪਣੇ ਤੇ ਹੀ ਨਿਰਭਰ ਕਰਦਾ ਹੈ। ਅਤੇ ਜੇ ਆਪਾਂ ਚਾਹੀਏ ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖ ਸਕਦੇ ਹਾਂ ਅਤੇ ਆਪਣੇ ਆਪ ਨੂੰ ਖੁਸ਼ ਰੱਖ ਸਕਦੇ ਹਾਂ ਅਤੇ ਆਪਣੀ ਜ਼ਿੰਦਗੀ ਦੇ ਵਿੱਚੋਂ ਨਿਰਾਸ਼ਾ ਨੂੰ ਕੱਢ ਕੇ ਉਹਨਾਂ ਚੀਜ਼ਾਂ ਵੱਲ ਧਿਆਨ ਦੇ ਸਕਦੇ ਹਾਂ ਅਤੇ ਜੋ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੀ ਝੋਲੀ ਵਿੱਚ ਪਾਈਆਂ ਹਨ। ਤਾਂ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਅਤੇ ਦੋ ਦੋਸਤ ਹਨ ਅਤੇ ਇੱਕੋ ਹੀ ਸਕੂਲ ਵਿੱਚ ਪੜ੍ਹਾਈ ਕੀਤੀ ਅਤੇ ਨਾਲ ਉਹਨਾਂ ਦਾ ਇੱਕੋ ਹੀ ਸੁਪਨਾ ਸੀ ਕਿ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਅਤੇ ਖੂਬ ਸਾਰਾ ਧਨ ਕਮਾਉਣਾ ਅਤੇ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣਾ ਅਤੇ ਆਪਣੇ ਪਰਿਵਾਰ ਨੂੰ ਸੁੱਖ ਸੁਵਿਧਾ ਦੇਣੀਆਂ, ਭਾਵ ਕਿ ਜ਼ਿੰਦਗੀ 'ਚ ਖੁਸ਼ ਰਹਿਣਾ। ਤਾਂ ਸੰਗਤ ਜੀ, ਕਹਿੰਦੇ ਕਿ ਗੁਰਦੁਆਰਾ ਸਾਹਿਬ ਜਾਂਦੇ ਸੀ ਅਤੇ ਪੜ੍ਹਾਈ ਵਿੱਚ ਖੂਬ ਮਿਹਨਤ ਕਰਦੇ ਸੀ ਅਤੇ ਗੁਰੂ ਘਰ ਜਾ ਕੇ ਅਰਦਾਸ ਕਰਦੇ, ਬੇਨਤੀ ਕਰਦੇ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਦੋਵੇਂ ਦੋਸਤਾਂ ਦੀ ਅਰਦਾਸ ਨੂੰ ਸਵੀਕਾਰ ਕੀਤਾ। ਕਹਿਣ ਦਾ ਭਾਵ ਕਿ ਉਹਨਾਂ ਦੋਵਾਂ ਨੂੰ ਹੀ ਬੜੀ ਸੋਹਣੀ ਨੌਕਰੀ ਮਿਲ ਗਈ ਅਤੇ ਉਸ ਤੋਂ ਵੀ ਵਧੀਆ ਗੱਲ ਇਹ ਸੀ ਕਿ ਦੋਵੇਂ ਦੋਸਤਾਂ ਨੂੰ ਇੱਕੋ ਕੰਪਨੀ ਵਿੱਚ ਹੀ ਨੌਕਰੀ ਮਿਲ ਗਈ, ਕਿਉਂਕਿ ਉਹ ਦੋਵੇਂ ਹੀ ਪੜ੍ਹੇ ਲਿਖੇ ਅਤੇ ਮਿਹਨਤੀ ਸਨ। ਤਾਂ ਸੰਗਤ ਜੀ, ਸਮਾਂ ਬੀਤਦਾ ਗਿਆ ਅਤੇ ਲੰਘਦਾ ਗਿਆ ਅਤੇ ਦੋਵੇਂ ਹੀ ਦੋਸਤ ਇੱਕੋ ਜਿਹੀ ਮਿਹਨਤ ਕਰਦੇ ਸਨ ਅਤੇ ਇੱਕੋ ਜਿਹਾ ਧਨ ਕਮਾਉਂਦੇ, ਆਪਣੀ ਜ਼ਿੰਦਗੀ 'ਚ ਨਵੀਆਂ-ਨਵੀਆਂ ਚੀਜ਼ਾਂ ਹਾਸਿਲ ਕਰਦੇ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਦੇ ਸਨ, ਕਿਉਂਕਿ ਉਹਨਾਂ ਕੋਲ ਪੈਸਾ ਬਹੁਤ ਸੀ ਅਤੇ ਉਹਨਾਂ ਪੈਸਿਆਂ ਨਾਲ ਉਹਨਾਂ ਨੇ ਆਪਣੀਆਂ ਸੁੱਖ ਸੁਵਿਧਾ ਵੀ ਸਾਰੀਆਂ ਖਰੀਦ ਲਈਆਂ ਸਨ ਅਤੇ ਜੋ ਉਹਨਾਂ ਨੂੰ ਚਾਹੀਦੀਆਂ ਸੀ ਗੱਡੀਆਂ, ਕਾਰਾਂ, ਉਹਨਾਂ ਨੇ ਸਾਰੇ ਸੁਪਨੇ ਆਪਣੇ ਪੂਰੇ ਕਰ ਲਏ ਸੀ। ਤਾਂ ਸੰਗਤ ਜੀ, ਉਹਨਾਂ ਦੋਵਾਂ ਦੋਸਤਾਂ ਦੇ ਵਿੱਚ ਇੱਕੋ ਫਰਕ ਸੀ ਅਤੇ ਦੋਵਾਂ ਦੋਸਤਾਂ ਵਿੱਚ ਇੱਕ ਬੜਾ ਖੁਸ਼ ਰਹਿੰਦਾ ਸੀ ਅਤੇ ਦੂਜਾ ਬੜਾ ਨਿਰਾਸ਼ ਰਹਿੰਦਾ ਸੀ। ਅਤੇ ਹੁਣ ਉਹਨਾਂ ਦੋਵਾਂ ਕੋਲ ਇੱਕੋ ਜਿਹੀ ਨੌਕਰੀ ਤੇ ਇੱਕੋ ਜਿਹੀ ਤਨਖਾਹ ਸੀ ਅਤੇ ਦੋਵਾਂ ਵਿੱਚੋਂ ਇੱਕ ਜ਼ਿਆਦਾ ਖੁਸ਼ ਰਹਿੰਦਾ ਅਤੇ ਹਾਲੇ ਵੀ ਇੱਕ ਬੜਾ ਹੀ ਨਿਰਾਸ਼ ਰਹਿੰਦਾ ਸੀ। ਅਤੇ ਦੁਖੀ ਰਹਿਣ ਵਾਲਾ ਦੋਸਤ ਅਤੇ ਜਦੋਂ ਵੀ ਕੋਈ ਚੀਜ਼ ਪ੍ਰਾਪਤ ਕਰਦਾ ਸੀ ਤਾਂ ਉਹ ਪਹਿਲਾਂ ਹੀ ਦੂਸਰੇ ਦੋਸਤ ਦੇ ਮੁਕਾਬਲੇ ਉਸ ਤੋਂ ਵੱਡੀ ਚੀਜ਼ ਲੈਣ ਲਈ ਆਪਣੇ ਮਨ ਵਿੱਚ ਇੱਛਾ ਪ੍ਰਗਟ ਕਰ ਲੈਂਦਾ ਸੀ। ਤਾਂ ਸੰਗਤ ਜੀ, ਉਹ ਕਦੇ ਵੀ ਸੰਤੁਸ਼ਟ ਨਹੀਂ ਹੁੰਦਾ ਸੀ ਅਤੇ ਕੋਈ ਵੀ ਚੀਜ਼ ਲੈਣ ਤੋਂ ਬਾਅਦ ਕਿਸੇ ਹੋਰ ਵੱਡੀ ਚੀਜ਼ ਦੇ ਮਗਰ ਪੈ ਜਾਂਦਾ ਸੀ ਅਤੇ ਉਹਦੇ ਬਾਰੇ ਸੋਚ-ਸੋਚ ਕੇ ਪਰੇਸ਼ਾਨ ਹੋ ਜਾਂਦਾ ਸੀ ਅਤੇ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਹੋਰ ਚੀਜ਼ਾਂ ਕਿਵੇਂ ਹਾਸਿਲ ਕਰਾਂ।
ਅਤੇ ਉਹ ਹਮੇਸ਼ਾ ਹੀ ਵੱਡੀਆਂ ਚੀਜ਼ਾਂ ਲੈਣ ਦੇ ਕਾਰਨ ਦੁਖੀ ਅਤੇ ਨਿਰਾਸ਼ ਰਹਿੰਦਾ ਸੀ। ਪਰ ਨਾਲ ਨਾਲ ਸੰਗਤ ਜੀ, ਦੂਸਰਾ ਜਿਹੜਾ ਦੋਸਤ ਸੀ ਅਤੇ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਲੈਣ ਤੇ ਵੀ ਬੜਾ ਖੁਸ਼ ਰਹਿੰਦਾ ਸੀ ਅਤੇ ਹਮੇਸ਼ਾ ਵਾਹਿਗੁਰੂ ਦਾ ਸ਼ੁਕਰ ਕਰਦਾ ਸੀ ਅਤੇ ਉਹ ਕਦੀ ਵੀ ਆਪਣੀ ਜ਼ਿੰਦਗੀ ਵਿੱਚ ਕੋਈ ਚੀਜ਼ ਹਾਸਿਲ ਕਰਦਾ ਸੀ ਅਤੇ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ ਕਦੇ ਨਹੀਂ ਭੁੱਲਦਾ ਸੀ। ਉਹ ਹਮੇਸ਼ਾ ਕਹਿੰਦਾ ਸੀ ਕਿ ਸ਼ੁਕਰ ਹੈ ਅਕਾਲ ਪੁਰਖ ਨੇ ਮੈਨੂੰ ਇੰਨੇ ਜੋਗਾ ਬਣਾਇਆ ਕਿ ਮੈਂ ਆਪਣੀ ਅਤੇ ਆਪਣੇ ਪਰਿਵਾਰ ਦੀ ਹਰ ਲੋੜ ਨੂੰ ਪੂਰਾ ਕਰ ਸਕਾਂ, ਕਿ ਮੈਨੂੰ ਵਾਹਿਗੁਰੂ ਅਕਾਲ ਪੁਰਖ ਦੇ ਬਿਨਾਂ ਹੋਰ ਕਿਸੇ ਸਹਾਰੇ ਦੀ ਲੋੜ ਨਹੀਂ ਹੈ। ਤਾਂ ਸੰਗਤ ਜੀ, ਉਹਨਾਂ ਦੋਸਤਾਂ ਵਿੱਚ ਇੱਕ ਹੀ ਫਰਕ ਸੀ ਕਿ ਇੱਕ ਦੇ ਅੰਦਰ ਸ਼ੁਕਰਾਨਾ ਸੀ ਅਤੇ ਦੂਸਰੇ ਦੋਸਤ ਦੇ ਮਨ ਵਿੱਚ ਹੋਰ ਚੀਜ਼ਾਂ ਪ੍ਰਾਪਤ ਕਰਨ ਦਾ ਲਾਲਚ ਸੀ। ਤਾਂ ਸੰਗਤ ਜੀ, ਸਾਨੂੰ ਇਹ ਛੋਟੀ ਜਿਹੀ ਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕਈ ਵਾਰ ਬਹੁਤਾ ਕਮਾਉਣ ਦੇ ਚੱਕਰ ਵਿੱਚ ਆਪਾਂ ਆਪਣੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਨੂੰ ਅਣਦੇਖਾ ਕਰ ਦਿੰਦੇ ਹਾਂ ਅਤੇ ਇਹਨਾਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਦਾ ਆਨੰਦ ਨਹੀਂ ਮਾਣਦੇ ਅਤੇ ਨਿੱਕੀਆਂ ਜਿੱਤਾਂ ਨੂੰ ਜਿੱਤ ਨਹੀਂ ਮੰਨਦੇ, ਕਿਉਂਕਿ ਸਾਡਾ ਸਾਰਾ ਧਿਆਨ ਉਹਨਾਂ ਵੱਡੀਆਂ ਚੀਜ਼ਾਂ ਨੂੰ ਹਾਸਿਲ ਕਰਨ ਤੇ ਹੁੰਦਾ ਹੈ ਜਿਨ੍ਹਾਂ ਨੂੰ ਅਸੀਂ ਹਾਸਿਲ ਨਹੀਂ ਕੀਤਾ, ਅਤੇ ਜੋ ਚੀਜ਼ਾਂ ਅਕਾਲ ਪੁਰਖ ਨੇ ਸਾਡੀ ਝੋਲੀ ਵਿੱਚ ਪਾਈਆਂ ਹਨ ਅਤੇ ਉਹਨਾਂ ਚੀਜ਼ਾਂ ਦੀ ਆਪਾਂ ਭੋਰਾ ਵੀ ਨਹੀਂ ਕਦਰ ਕਰਦੇ ਅਤੇ ਆਪਾਂ ਉਹਨਾਂ ਚੀਜ਼ਾਂ ਵੱਲ ਅਤੇ ਉਹਨਾਂ ਮੰਗਾਂ ਵੱਲ ਭੱਜਦੇ ਰਹਿੰਦੇ ਹਾਂ ਅਤੇ ਉਹਨਾਂ ਵੱਡੀਆਂ ਮੰਗਾਂ ਕਰਕੇ ਆਪਾਂ ਦੁਖੀ ਰਹਿੰਦੇ ਹਾਂ। ਤਾਂ ਸੰਗਤ ਜੀ, ਜੇਕਰ ਅਸੀਂ ਛੋਟੀਆਂ-ਛੋਟੀਆਂ ਖੁਸ਼ੀਆਂ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਅਤੇ ਜ਼ਿੰਦਗੀ ਦੇ ਵਿੱਚ ਆਪਣੇ ਆਪ ਹੀ ਖੁਸ਼ੀ ਆ ਜਾਵੇਗੀ, ਅਤੇ ਜੇਕਰ ਆਪਾਂ ਛੋਟੀਆਂ-ਛੋਟੀਆਂ ਚੀਜ਼ਾਂ ਵਿੱਚ ਖੁਸ਼ੀਆਂ ਲੱਭਣਾ ਸ਼ੁਰੂ ਕਰ ਦੇਵਾਂਗੇ ਤਾਂ ਆਪਣੀ ਜ਼ਿੰਦਗੀ ਆਪਣੇ ਆਪ ਚੜ੍ਹਦੀ ਕਲਾ ਵਿੱਚ ਹੋ ਜਾਵੇਗੀ। ਤਾਂ ਸੰਗਤ ਜੀ, ਜਿਹੜਾ ਸ਼ਬਦ ਚਾਰ ਅੱਖਰਾਂ ਦਾ ਹੈ ਉਹ ਸ਼ੁਕਰਾਨਾ ਹੈ, ਅਤੇ ਜਦੋਂ ਵੀ ਤੁਸੀਂ ਸ਼ੁਕਰਾਨਾ ਕਰੋਗੇ ਅਤੇ ਸ਼ੁਕਰਾਨੇ ਦੇ ਨਾਲ ਨਾਲ ਅਤੇ ਸਬਰ ਦੀ ਦਾਤ ਵੀ ਮਿਲ ਜਾਂਦੀ ਹੈ, ਅਤੇ ਜਿਹੜਾ ਸਬਰ ਹੈ ਅਤੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਹਾਸਿਲ ਕਰਨ ਦੀ ਮਦਦ ਕਰਦਾ ਹੈ, ਕਿਉਂਕਿ ਸੰਗਤ ਜੀ, ਸਬਰ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਅਤੇ ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਅਤੇ ਪਰੇਸ਼ਾਨੀ ਹੈ ਤੇ ਉਹਨਾਂ ਨੂੰ ਇੱਕ ਪਾਸੇ ਰੱਖ ਦਿਓ ਅਤੇ ਉਹਨਾਂ ਖੁਸ਼ੀਆਂ ਨੂੰ ਯਾਦ ਕਰੋ ਜੋ ਤੁਹਾਡੇ ਕੋਲ ਨੇ ਅਤੇ ਜੋ ਪਰਮਾਤਮਾ ਨੇ ਤੁਹਾਡੀ ਝੋਲੀ ਵਿੱਚ ਪਾਈਆਂ ਹਨ। ਤਾਂ ਸੰਗਤ ਜੀ, ਇਹਨਾਂ ਚੀਜ਼ਾਂ ਤੇ ਅਮਲ ਕਰਨ ਵਾਸਤੇ ਇੱਕ ਕਾਪੀ ਪੈਨ ਲੈ ਲਓ ਅਤੇ ਲਿਖਣਾ ਸ਼ੁਰੂ ਕਰ ਦਿਓ ਕਿ ਅਕਾਲ ਪੁਰਖ ਪਰਮਾਤਮਾ ਨੇ ਕਿੰਨੀਆਂ ਚੀਜ਼ਾਂ ਤੁਹਾਡੀ ਝੋਲੀ ਵਿੱਚ ਪਾਈਆਂ ਹਨ ਤੇ ਕਿੰਨੀਆਂ ਚੀਜ਼ਾਂ ਦੀ ਦਾਤ ਤੁਹਾਡੇ ਬਿਨਾਂ ਮੰਗੀਆਂ ਹੀ ਤੁਹਾਡੀ ਝੋਲੀ ਵਿੱਚ ਪਾਈਆਂ ਹਨ। ਤਾਂ ਫਿਰ ਸੰਗਤ ਜੀ, ਤੁਸੀਂ ਦੇਖਣਾ ਕਿ ਤੁਸੀਂ ਕਿੰਨਾ ਖੁਸ਼ ਨਸੀਬ ਅਤੇ ਕਿੰਨੇ ਭਾਗਾਂ ਵਾਲੇ ਹੋ। ਆਓ ਸੰਗਤ ਜੀ, ਅੱਜ ਤੋਂ ਆਪਾਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਣਾ ਹੈ।